ਤਰੀਕਾਂ ਦਾ ਐਲਾਨ ਹੁੰਦਾ ਵਾ ਕਿ ਇਸ ਤਰੀਕ ਨੂੰ ਨਗਰ ਨਿਗਮ ਚੋਣਾਂ ਹੋ ਸ- ਹੋ ਸਕਦੀਆਂ ਵਾ, ਪਰ ਮੁੜ ਕੇ ਠੰਡੇ ਬਸਤੇ ਦੇ ਵਿੱਚ ਸਭ ਕੁਝ ਸਰਗਰਮੀਆਂ ਪੈਂਦੀਆਂ ਨਜ਼ਰ ਆਉਂਦੀਆਂ।
ਕੇਵਲ ਜਦੋਂ ਪੰਜਾਬ ਲੰਬਾ ਸਮਾਂ ਜਿਹੜਾ ਕਾਲਾ ਦੌਰ ਨਿਕਲਿਆ, ਉਸ ਵੇਲੇ ਜ਼ਰੂਰ ਇਲੈਕਸ਼ਨ ਲੰਬੇ ਸਮੇਂ ਲਈ ਸਥਗਿਤ ਰਹੀਆਂ ਨੇ। ਅਤੇ ਮੈਨੂੰ ਤਾਂ ਇਹ ਲੱਗ ਰਿਹਾ ਕਿ ਸ਼ਾਇਦ ਹੋ ਸਕਦਾ ਕਿ ਜਿਹੜੇ ਹੁਣ ਦੇ ਸੱਤਾ 'ਚ ਬੈਠੇ ਹੈਗੇ ਨੇ ਸਾਡੇ ਵਿਅਕਤੀ, ਉਹ ਹੁਣ ਵੀ ਪੰਜਾਬ 'ਚ ਉਹਨਾਂ ਨੂੰ ਕਾਲੇ ਦਿਨ ਹੀ ਨਜ਼ਰ ਆਉਂਦੇ ਹੋਣ। ਵਾਰਡਾਂ ਨੂੰ ਅੱਗੇ ਪਿੱਛੇ ਕਰਕੇ ਜਿਹਦੇ 'ਚ ਕੰਟੀਨਿਊਟੀ ਵੀ ਤੋੜੀ ਗਈ, ਕੰਟੀਗਿਊਟੀ ਵੀ ਤੋੜੀ ਗਈ, ਜਿਹਦੀ ਅਦਾਲਤਾਂ 'ਚ ਕੇਸ ਚੱਲ ਰਿਹਾ। ਜਿੱਥੇ ਤੱਕ ਮੇਰੀ ਜਾਣਕਾਰੀ ਆ, ਅੰਮ੍ਰਿਤਸਰ ਔਰ ਜਲੰਧਰ ਦੀਆਂ ਸ਼ਾਇਦ ਜਿਹੜੀਆਂ ਹੈਗੀਆਂ ਇਲੈਕਸ਼ਨਾਂ ਸਟੇਅ ਹੋ ਚੁੱਕੀਆਂ ਨੇ। ਅਤੇ ਹੁਣ ਸਾਨੂੰ ਜੋ ਸੁਣਨ ਨੂੰ ਆ ਰਿਹਾ ਉਹ ਇਹ ਹੈ ਕਿ ਇਹ ਇਲੈਕਸ਼ਨ ਸ਼ਾਇਦ ਐਮ ਪੀ ਦੀਆਂ ਚੋਣਾਂ ਤੋਂ ਬਾਅਦ ਹੋਣ, ਪਹਿਲਾਂ ਨਹੀਂ ਹੋਣਗੀਆਂ।
ਸੱਤਾ ਧਿਰ ਦੇ ਆਗੂ ਕਹਿੰਦੇ ਨੇ ਕਿ ਵਿਕਾਸ ਦੇ ਕੰਮ ਕਰਵਾ ਰਹੇ ਆ, ਇਲੈਕਸ਼ਨ ਜਦੋਂ ਹੋਣੀਆਂ ਹੋਣਗੀਆਂ ਹੋ ਜਾਣਗੀਆਂ, ਲੋਕਾਂ ਨੂੰ ਚਿੰਤਾ ਕਰਨ ਦੀ ਕੀ ਲੋੜ ਆ?
ਚਿੰਤਾ ਲੋਕਾਂ ਨੂੰ ਕਰਨ ਦੀ ਨਹੀਂ, ਲੋਕ ਤਾਂ ਚਿੰਤਾ ਕਰਦੇ ਹੀ ਕਰਦੇ, ਇਹਨਾਂ ਨੂੰ ਚਿੰਤਾ ਕਰਨ ਦੀ ਲੋੜ ਨਹੀਂ। ਅਤੇ ਉਹ ਤਾਂ ਇਹ ਚਾਹੁਣਗੇ ਕਿ ਅਸੀਂ ਪੰਜ ਸਾਲ ਇਲੈਕਸ਼ਨ ਕਰਵਾਈਏ ਨਾ, ਇੱਦਾਂ ਹੀ ਕੱਢ ਦਈਏ। ਇਹ ਫਿਰ ਇਹ ਕੋਈ ਇਹੋ ਥੋੜ੍ਹੀ ਰਾਜਨੀਤੀ ਉਹ ਥੋੜ੍ਹੀ ਹੈ, ਲੋਕਤੰਤਰ ਥੋੜ੍ਹੀ ਹੈ।
ਤਾਂ ਤੁਹਾਡੇ ਕਹਿਣ ਦਾ ਮਤਲਬ ਕਿ ਉਹ ਚਾਹੁੰਦੇ ਨੇ ਕਿ ਸੱਤਾ ਦੀ ਕੁੰਜੀ ਜਿਹੜੀ ਉਹਨਾਂ ਦੇ ਹੱਥ 'ਚ ਆਈ ਹੈ, ਉਹਨਾਂ ਦੇ ਹੱਥ 'ਚ ਹੀ ਰਵੇ, ਇਹ ਜਿਹੜੇ ਨਗਰ ਨਿਗਮ ਚੋਣਾਂ ਕਰਾ ਕੇ ਜਿੱਤ ਹਾਰ ਨਵੇਂ ਕੌਂਸਲਰਾਂ ਨੂੰ ਨਾ ਮਿਲੇ।
ਬਿਲਕੁਲ ਉਹਨਾਂ ਦੀ ਸੋਚ ਹੀ ਇਹੀ ਆ। ਅਗਰ ਤੁਸੀਂ ਲੋਕ ਨੁਮਾਇੰਦੇ ਹੀ ਬੰਦ ਕਰ ਦਿਓਗੇ, ਫਿਰ ਤਾਂ ਤੁਸੀਂ ਸੱਤਾ ਦੇ ਉਸ ਘੋੜੇ 'ਤੇ ਸਵਾਰ ਹੋ ਕੇ ਡਿਕਟੇਟਰਸ਼ਿਪ ਕਰਨਾ ਚਾਹੁੰਦੇ ਹੋ ਔਰ ਤੁਸੀਂ ਜਿਹੜੀ ਲੋਕਤੰਤਰ ਆ ਤੁਸੀਂ ਉਹਦਾ ਗਲਾ ਘੁੱਟ ਰਹੇ ਹੋ। ਅਸੀਂ ਅੱਜ ਵੀ ਸਾਨੂੰ ਲੱਗਦਾ ਕਿ ਉਹ ਅਗਰ ਪੰਚਾਇਤਾਂ ਦੀਆਂ ਵੀ ਟੈਨਿਓਰ ਪੂਰੇ ਹੋ ਗਏ, ਜਿੱਦਾਂ ਦੇ ਹਾਲਾਤ ਬਣੇ ਹੋਏ ਆ, ਮੈਨੂੰ ਨਹੀਂ ਲੱਗਦਾ ਕਿ ਇਲੈਕਸ਼ਨ ਕਰਵਾਉਣਗੇ।
ਕਦ ਤੱਕ ਨਹੀਂ ਕਰਵਾਇਆ ਜਾਊਗੀਆਂ ਇਲੈਕਸ਼ਨ? ਤਾਂ ਕਰਵਾਉਣੀਆਂ ਹੀ ਪਊਗੀਆਂ, ਹੱਦ ਕਦੀ ਨਾ ਕਦੀ ਤਾਂ ਇਲੈਕਸ਼ਨ ਹੋਣਗੀਆਂ।
ਅਤੇ ਮੈਨੂੰ ਇਹ ਲੱਗਦਾ ਕਿ ਮਾਣਯੋਗ ਹਾਈ ਕੋਰਟ ਜਾਂ ਮਾਨਕੋਰਟ ਮਾਣਯੋਗ ਸੁਪਰੀਮ ਕੋਰਟ ਦੇ ਹੁਕਮਾਂ ਨਾਲ ਹੀ ਇਹ ਇਲੈਕਸ਼ਨਾਂ ਹੋਣਗੀਆਂ।
ਪੰਜਾਬ ਦੇ ਪੰਜ ਸ਼ਹਿਰਾਂ ਦੀਆਂ ਨਗਰ ਨਿਗਮ ਚੋਣਾਂ ਨੂੰ ਲੈ ਕੇ ਲਗਾਤਾਰ ਸਰਗਰਮੀਆਂ ਤੇਜ਼ ਹੁੰਦੀਆਂ, ਬਾਅਦ ਚੋਂ ਠੰਡੇ ਬਸਤੇ 'ਚ ਪੈ ਜਾਂਦੀਆਂ, ਪਰ ਨਗਰ ਨਿਗਮ ਚੋਣਾਂ ਕਦੋਂ ਹੋਣਗੀਆਂ ਇਹ ਕਿਸੇ ਨੂੰ ਹਜੇ ਕੋਈ ਵੀ ਕਿਆਸ ਨਹੀਂ ਹੈ। ਜ਼ਿਆਦਾ ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਨੇ ਸ਼੍ਰੋਮਣੀ Akali Dal ਦੇ ਸੀਨੀਅਰ ਆਗੂ ਜਗਬੀਰ ਸਿੰਘ ਸੋਖੀ। ਸੋਖੀ ਜੀ, ਲਗਾਤਾਰ ਤੁਸੀਂ ਨਗਰ ਨਿਗਮ ਦੇ ਵਿੱਚ ਵਿਚਰਦੇ ਰਹੇ ਹੋ, ਇਸ ਵਾਰ ਦੀਆਂ ਨਗਰ ਨਿਗਮ ਚੋਣਾਂ ਨੂੰ ਲੈ ਕੇ ਵੱਖਰਾ ਜਿਹੜਾ ਵਾ ਰੁਝੇਵਾਂ ਦੇਖਣ ਨੂੰ ਮਿਲ ਰਿਹਾ ਵਾ, ਸਰਗਰਮੀਆਂ ਤੇਜ਼ ਹੁੰਦੀਆਂ, ਤਰੀਕਾਂ ਦਾ ਐਲਾਨ ਹੁੰਦਾ ਵਾ ਕਿ ਇਸ ਤਰੀਕ ਨੂੰ ਨਗਰ ਨਿਗਮ ਚੋਣਾਂ ਹੋ ਸ- ਹੋ ਸਕਦੀਆਂ ਵਾ, ਪਰ ਮੁੜ ਕੇ ਠੰਡੇ ਬਸਤੇ ਦੇ ਵਿੱਚ ਸਭ ਕੁਝ ਸਰਗਰਮੀਆਂ ਪੈਂਦੀਆਂ ਨਜ਼ਰ ਆਉਂਦੀਆਂ। ਕਾਰਨ ਕੀ ਲੱਗਦੇ ਨੇ ਕਿ ਇਸ ਵਾਰ ਨਗਰ ਨਿਗਮ ਚੋਣਾਂ ਕਿਸ ਔਰ ਵਹਿੰਦੀਆਂ ਨਜ਼ਰ ਆ ਰਹੀਆਂ?
ਦੇਖੋ, ਪੰਚਾਇਤੀ ਰਾਜ ਪੰਚਾਇਤੀ ਚੋਣਾਂ, ਨਗਰ ਨਿਗਮਾਂ ਸਾਡੀਆਂ ਇਹਦੇ ਅਧੀਨ ਹੀ ਆਉਂਦੀਆਂ ਆ। ਇਹ ਸਾਡਾ ਲੋਕਤੰਤਰ ਦਾ ਇੱਕ ਬੜਾ ਜ਼ਰੂਰੀ ਅਤੇ ਅਹਿਮ ਅੰਗ ਹੈ ਔਰ ਲੋਕਤੰਤਰ ਨੂੰ ਲੋਕਾਂ ਵਾਸਤੇ ਦੇਣ ਵਾਸਤੇ, ਚੰਗੀ ਸਰਕਾਰ ਦੇਣ ਵਾਸਤੇ ਸਥਾਨਕ ਸਰਕਾਰਾਂ ਦਾ ਨੁਮਾਇੰਦਿਆਂ ਦਾ ਹੋਣਾ ਬਹੁਤ ਜ਼ਰੂਰੀ ਹੁੰਦਾ। ਔਰ ਮੈਂ ਨਹੀਂ ਸਮਝਦਾ ਕਿ ਪਿਛਲੇ ਪੰਦਰਾਂ ਵੀਹ ਸਾਲਾਂ 'ਚ ਕੇਵਲ ਜਦੋਂ ਪੰਜਾਬ ਲੰਬਾ ਸਮਾਂ ਜਿਹੜਾ ਕਾਲਾ ਦੌਰ ਨਿਕਲਿਆ, ਉਸ ਵੇਲੇ ਜ਼ਰੂਰ ਇਲੈਕਸ਼ਨ ਲੰਬੇ ਸਮੇਂ ਲਈ ਸਥਗਿਤ ਰਹੀਆਂ ਨੇ, ਪਰ ਉਸ ਤੋਂ ਬਾਅਦ ਕਦੇ ਵੀ ਪੰਜਾਬ 'ਚ ਇਹ ਗੱਲ ਨਹੀਂ ਹੋਈ। ਕੋਈ ਮਹੀਨਾ ਦੋ ਮਹੀਨੇ ਲੇਟ ਹੋ ਸਕਦੀਆਂ ਕਿਸੇ ਕਾਰਨ ਕਰਕੇ, ਪਰ ਕਦੇ ਵੀ ਐਡਾ ਲੰਬਾ ਸਮਾਂ ਲੇਟ ਨਹੀਂ ਹੋਈਆਂ। ਅਤੇ ਮੈਨੂੰ ਤਾਂ ਇਹ ਲੱਗ ਰਿਹਾ ਕਿ ਸ਼ਾਇਦ ਹੋ ਸਕਦਾ ਕਿ ਜਿਹੜੇ ਹੁਣ ਦੇ ਸੱਤਾ 'ਚ ਬੈਠੇ ਹੈਗੇ ਨੇ ਸਾਡੇ ਵਿਅਕਤੀ, ਉਹ ਹੁਣ ਵੀ ਪੰਜਾਬ 'ਚ ਉਹਨਾਂ ਨੂੰ ਕਾਲੇ ਦਿਨ ਹੀ ਨਜ਼ਰ ਆਉਂਦੇ ਹੋਣ, ਇਸ ਕਰਕੇ ਉਹ ਇਲੈਕਸ਼ਨਾਂ ਲੇਟ ਕਰਵਾ ਰਹੇ ਆ। ਔਰ ਲੇਟ ਕਰਾਉਣ ਦੀ ਮਨਸ਼ਾ ਬੜੀ ਸਪਸ਼ਟ ਨਜ਼ਰ ਆ ਰਹੀ ਹੈ। ਇਸ ਸਰਕਾਰ ਦੇ ਆਉਣ ਦੇ ਸ਼ੁਰੂ ਦੇ ਦਿਨਾਂ 'ਚ ਇਹਨਾਂ ਨੂੰ ਇਹ ਲੱਗਦਾ ਸੀਗਾ ਕਿ ਅਸੀਂ ਕਿਉਂਕਿ ਆਪਣੇ ਚਹੇਤਿਆਂ ਨੂੰ, ਕੈਂਡੀਡੇਟਸ ਨੂੰ ਕਰਨਾ ਆ, ਐਡਜਸਟ ਕਰਨਾ, ਇਹਨਾਂ ਨੇ ਕਾਨੂੰਨ ਨਿਯਮਾਂ ਨੂੰ ਛਿੱਕੇ 'ਤੇ ਟੰਗ ਕੇ ਵਾਰਡਬੰਦੀ ਨਵੇਂ ਸਿਰਿਓਂ ਕੀਤੀ, ਜਦ ਕਿ ਲੋਕਲ ਬਾਡੀ ਐਕਟ ਦੇ ਕਾਨੂੰਨ ਦੇ ਮੁਤਾਬਕ ਬੜਾ ਕਲੀਅਰ ਹੈ ਕਿ ਇੱਕ ਵਾਰੀ ਅਗਰ ਵਾਰਡਬੰਦੀ ਹੋਈ ਹੈ ਤਾਂ ਤਿੰਨ ਇਲੈਕਸ਼ਨਾਂ ਉਸੇ ਵਾਰਡਬੰਦੀ 'ਤੇ ਹੋਣਗੀਆਂ।
ਪੰਦਰਾਂ ਸਾਲ ਦਾ ਵਿੱਚ
ਪੰਦਰਾਂ ਸਾਲ ਦਾ ਸਮਾਂ ਹੁੰਦਾ। ਔਰ ਅਗਰ ਕਿਤੇ ਕੋਈ ਚੇਂਜ ਪੈਣੀ ਹੈ ਤਾਂ ਚੇਂਜ ਇਸ ਕਰਕੇ ਪੈਣੀ ਹੈ ਸ਼ਾਇਦ ਆਬਾਦੀ ਵਧੀ ਹੋਵੇ।
ਬਿਲਕੁਲ,
ਜੇ ਆਬਾਦੀ ਵਧੀ ਹੈ ਤਾਂ ਨਾਲ ਵਾਰਡਸ ਵੀ ਵਧਣਗੇ। ਹੁਣ ਨਾ ਤਾਂ ਆਬਾਦੀ ਵਧੀ ਹੈ, ਵਾਰਡਾਂ ਨੂੰ ਅੱਗੇ ਪਿੱਛੇ ਕਰਕੇ ਜਿਹਦੇ 'ਚ ਕੰਟੀਨਿਊਟੀ ਵੀ ਤੋੜੀ ਗਈ, ਕੰਟੀਗਿਊਟੀ ਵੀ ਤੋੜੀ ਗਈ, ਜਿਹਦੀ ਅਦਾਲਤਾਂ 'ਚ ਕੇਸ ਚੱਲ ਰਿਹਾ। ਜਿੱਥੇ ਤੱਕ ਮੇਰੀ ਜਾਣਕਾਰੀ ਆ, ਅੰਮ੍ਰਿਤਸਰ ਜਲੰਧਰ ਦੀਆਂ ਸ਼ਾਇਦ ਜਿਹੜੀਆਂ ਹੈਗੀਆਂ ਇਲੈਕਸ਼ਨਾਂ ਸਟੇਅ ਹੋ ਚੁੱਕੀਆਂ ਨੇ। ਲੁਧਿਆਣੇ ਦਾ, ਫਗਵਾੜੇ ਦਾ ਜਿਹੜਾ ਕੇਸ ਹੈ, ਸ਼ਾਇਦ ਪਟਿਆਲੇ ਦਾ ਵੀ, ਇਹ ਅਦਾਲਤ 'ਚ ਪੈਂਡਿੰਗ ਆ। ਲੁਧਿਆਣੇ ਦਾ ਕੇਸ ਆ ਸ਼ਾਇਦ ਅਠਾਰਾਂ ਦਸੰਬਰ ਨੂੰ ਉਹਦੀ ਤਰੀਕ ਆ ਅਗਲੀ। ਅਤੇ ਉਦੋਂ ਤਾਂ ਸਰਕਾਰਾਂ ਨੂੰ ਇਹ ਸੀਗਾ ਕਿ ਅਸੀਂ ਥੋੜ੍ਹਾ ਲੇਟ ਕਰਕੇ ਇਹਨੂੰ ਆਪਣੇ ਤਰੀਕੇ ਨਾਲ, ਕਿਉਂਕਿ ਲੱਗ ਰਿਹਾ ਸੀ ਕਿ ਬਹੁਤ ਵੱਡਾ ਮੈਂਡੇਟ ਲੋਕਾਂ ਦਾ ਮਿਲਿਆ ਅਤੇ ਅਸੀਂ ਆਪਣੀ ਮਰਜ਼ੀ ਨਾਲ ਇਲੈਕਸ਼ਨ ਕਰਾਵਾਂਗੇ। ਅਤੇ ਇਹਨਾਂ ਨੇ ਉਹ ਇਲੈਕਸ਼ਨ ਕਰਨ ਦੇ ਲਈ ਆਪਣੇ ਤੌਰ ਦੇ ਉੱਤੇ ਤਰੀਕ ਆ ਕੋਈ ਜਨਵਰੀ ਫਰਵਰੀ ਦੀ, ਜਨਵਰੀ ਦੀ ਸਮਝਦੇ ਕੋਈ ਤਰੀਕ ਇਹਨਾਂ ਨੇ ਰੱਖੀ ਸੀਗੀ। ਪਰ ਹੁਣ ਜਿਹੜੀਆਂ ਪੰਜ ਰਾਜਾਂ ਦੀਆਂ ਚੋਣਾਂ ਦਾ ਰਿਜ਼ਲਟ ਆਇਆ, ਜਿਹਦੇ 'ਚ ਨੋਟਾ ਨੈਸ਼ਨਲ ਪਾਰਟੀ ਵਜੋਂ ਉੱਭਰ ਕੇ ਸਾਹਮਣੇ ਆ ਗਈ ਹੈ, ਕਿਉਂਕਿ ਨੋਟਾ ਦੀਆਂ ਵੋਟਾਂ ਇਸ ਪਾਰਟੀ ਨਾਲੋਂ ਵੱਧ ਗਈਆਂ। ਅਤੇ ਹੁਣ ਸਾਨੂੰ ਜੋ ਸੁਣਨ ਨੂੰ ਆ ਰਿਹਾ ਉਹ ਇਹ ਹੈ ਕਿ ਇਹ ਇਲੈਕਸ਼ਨ ਸ਼ਾਇਦ ਐਮ ਪੀ ਦੀਆਂ ਚੋਣਾਂ ਤੋਂ ਬਾਅਦ ਹੁਣ, ਪਹਿਲਾਂ ਨਹੀਂ ਹੋਣਗੀਆਂ। ਇਹਨੂੰ ਮੈਂ ਲੋਕਤੰਤਰ ਦੀ ਹੱਤਿਆ ਡਿਸਕ੍ਰਾਈਬ ਕਰਦਾ।
ਤਾਂ ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਲੋਕਤੰਤਰ ਦੀ ਹੱਤਿਆ ਇਹਨੂੰ ਕਰਾਰ ਦੇ ਰਹੇ ਹੋ, ਪਰ ਦੂਜੇ ਪਾਸੇ ਸੱਤਾ ਧਿਰ ਦੇ ਆਗੂ ਕਹਿੰਦੇ ਨੇ ਕਿ ਵਿਕਾਸ ਦੇ ਕੰਮ ਕਰਵਾ ਰਹੇ ਆ, ਇਲੈਕਸ਼ਨ ਜਦੋਂ ਹੋਣੀਆਂ ਹੋਣਗੀਆਂ ਹੋ ਜਾਣਗੀਆਂ, ਲੋਕਾਂ ਨੂੰ ਚਿੰਤਾ ਕਰਨ ਦੀ ਕੀ ਲੋੜ ਆ?
ਨਹੀਂ, ਦੇਖੋ, ਇਹ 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 ਬੜਾ ਬੜਾ ਘੁਮਾਵਾਂ ਜਿਹਾ ਲਫ਼ਜ਼ ਹੈ।
ਚਿੰਤਾ ਲੋਕਾਂ ਨੂੰ ਕਰਨ ਦੀ ਨਹੀਂ, ਲੋਕ ਤਾਂ ਚਿੰਤਾ ਕਰਦੇ ਹੀ ਕਰਦੇ, ਇਹਨਾਂ ਨੂੰ ਚਿੰਤਾ ਕਰਨ ਦੀ ਲੋੜ ਨਹੀਂ, ਕਿਉਂਕਿ ਉਹਦੇ ਨਾਲ ਕੀ ਹੋਣਾ। ਮੈਂ ਤੁਹਾਨੂੰ ਇੱਕ ਗੱਲ ਬੜੀ ਸਪਸ਼ਟ ਦੱਸ ਦੇਵਾਂ, ਅੱਜ ਦੀ ਤਰੀਕ ਦੇ ਵਿੱਚ ਉਹਨਾਂ ਨੇ ਆਪਣਾ ਇੱਕ ਨਾਦਰਸ਼ਾਹੀ ਫਰਮਾਨ ਜਾਰੀ ਕਰਕੇ ਅਗਰ ਕੋਈ ਸਾਬਕਾ ਕਾਉਂਸਲਰ ਹੈ, ਸਾਬਕਾ ਸਰਪੰਚ ਹੈ, ਉਹਨਾਂ ਦੇ ਵੀ ਅਧਿਕਾਰ ਖੋਹ ਲਏ ਕਿ ਤੁਸੀਂ ਕੋਈ ਵੀ ਫਾਰਮ ਤਸਦੀਕ ਤੱਕ ਨਹੀਂ ਕਰ ਸਕਦੇ। ਇਹਦਾ ਮਤਲਬ ਕੀ ਹੋਇਆ? ਕੇਵਲ ਤੇ ਕੇਵਲ ਇਹਨਾਂ ਕੋਲ ਹੀ ਲੋਕ ਜਾਣਗੇ, ਇਹਨਾਂ ਦੇ ਚੁਣੇ ਐਮ ਐਲ ਏਸ ਕੋਲ ਹੀ ਲੋਕ ਜਾਣਗੇ, ਇਹਨਾਂ ਕੋਲੋਂ ਕੰਮ ਕਰਾਉਣਗੇ। ਉਹਨਾਂ ਨੂੰ ਕੀ ਲੋੜ ਆ ਆਪਣੇ ਵਿਰੋਧ ਦੇ ਕੁਛ ਕੈਂਡੀਡੇਟ ਪੈਦਾ ਕਰਨ, ਕੁਛ ਕਾਉਂਸਲਰ ਜਿਹੜੇ ਚੁਣ ਕੇ ਆਉਣ, ਕੁਛ ਪੰਚ ਸਰਪੰਚ ਚੁਣ ਕੇ ਆਉਣ, ਜਿਹੜੇ ਇੰਡੀਪੈਂਡੈਂਟ ਜਿੱਤ ਜਾਣ, ਦੂਜੀਆਂ ਪਾਰਟੀ ਤੋਂ ਜਿੱਤ ਜਾਣ, ਅਤੇ ਉਹ ਉਹਨਾਂ ਨੂੰ ਵਿਰੋਧ ਸਾਂਭਣਾ ਪਵੇ। ਉਹ ਕਹਿੰਦੇ ਲੋੜ ਹੀ ਨਹੀਂ ਹੈ ਸਾਨੂੰ। ਇਹਨਾਂ ਦਾ ਤਾਂ ਸਿਸਟਮ ਸੈੱਟ ਹੋ ਗਿਆ ਨਾ, ਸਾਰੇ ਕੇਵਲ ਇਹਨਾਂ ਕੋਲ ਹੀ ਜਾਣਗੇ ਕੰਮ ਕਰਾਉਣ ਲਈ, ਅਤੇ ਉਹ ਤਾਂ ਇਹ ਚਾਹੁਣਗੇ ਕਿ ਅਸੀਂ ਪੰਜ ਸਾਲ ਇਲੈਕਸ਼ਨ ਕਰਵਾਈਏ ਨਾ, ਇੱਦਾਂ ਹੀ ਕੱਢ ਦਈਏ। ਅਤੇ ਫਿਰ ਇਹ ਕੋਈ ਇਹੋ ਥੋੜ੍ਹੀ ਰਾਜਨੀਤੀ, ਉਹ ਥੋੜ੍ਹੀ ਹੈ, ਲੋਕਤੰਤਰ ਥੋੜ੍ਹੀ ਹੈ।
ਤਾਂ ਤੁਹਾਡੇ ਕਹਿਣ ਦਾ ਮਤਲਬ ਕਿ ਉਹ ਚਾਹੁੰਦੇ ਨੇ ਕਿ ਸੱਤਾ ਦੀ ਕੁੰਜੀ ਜਿਹੜੀ ਉਹਨਾਂ ਦੇ ਹੱਥ 'ਚ ਆਈ ਹੈ, ਉਹਨਾਂ ਦੇ ਹੱਥ 'ਚ ਹੀ ਰਵੇ, ਇਹ ਜਿਹੜੇ ਨਗਰ ਨਿਗਮ ਚੋਣਾਂ ਕਰਾ ਕੇ ਜਿੱਤ ਹਾਰ ਨਵੇਂ ਕੌਂਸਲਰਾਂ ਨੂੰ ਨਾ ਮਿਲੇ।
ਬਿਲਕੁਲ ਉਹਨਾਂ ਦੀ ਸੋਚ ਹੀ ਇਹੀ ਆ। ਹਾਂ, ਮੈਨੂੰ ਇੱਕ ਬੜਾ ਤਰਸ ਵੀ ਆਉਂਦਾ ਅਤੇ ਕਈ ਵਾਰੀ ਹੱਸੀਦਾ ਵੀ ਆ, ਜਿਹੜੇ ਵਿਚਾਰੇ ਉਹ ਬੋਰਡ ਲਾ ਰਹੇ ਆ ਸੜਕਾਂ 'ਤੇ, ਗਲੀਆਂ 'ਚ ਪੋਸਟਰ ਲਾ ਲਾ ਕੇ ਭਰਤਾ, ਮੇਰਾ ਵਾਰਡ ਮੇਰਾ ਪਰਿਵਾਰ, ਕੋਈ ਕਹਿੰਦਾ ਚੌਵੀ ਘੰਟੇ ਤੁਹਾਡੀ ਸੇਵਾ 'ਚ ਹਾਜ਼ਰ। ਉਹ ਵਿਚਾਰਿਆਂ ਨੂੰ ਜਿੰਨੇ ਕੁ ਸਲੋਗਨ ਨੈਸ਼ਨਲ ਪਾਰਟੀਆਂ ਦੇ ਲੱਭਦੇ ਆ, ਉਹ ਲੱਭ ਲੱਭ ਕੇ ਵਿਚਾਰੇ ਬੋਰਡ ਲਾ ਲਾ ਕੇ ਆਪਣੇ ਖਰਚੇ ਕਰ ਲਏ। ਹੁਣ ਉਹ ਵਿਚਾਰੇ ਪੈਸੇ ਪੂਸੇ ਲਾ ਕੇ ਥੱਕ ਹਾਰ ਕੇ ਘਰਾਂ 'ਚ ਬੈਠ ਗਏ ਆ, ਅਤੇ ਮੇਰਾ ਖਿਆਲ ਆ ਕਈਆਂ ਨੇ ਤਾਂ ਸ਼ਾਇਦ ਆਪਣੇ ਫੋਨ ਨੰਬਰ ਵੀ ਬਦਲ ਲਏ ਆ। ਇਹ ਮਜ਼ਾਕ ਨਹੀਂ ਬਣਾਇਆ ਜਾਣਾ ਚਾਹੀਦਾ ਸੀਗਾ। ਇਹਨਾਂ ਨੇ ਆਪਣੇ ਹੀ ਸਮਰਥਕਾਂ ਦਾ ਜ਼ਿਆਦਾ ਬਣਾਇਆ ਮਜ਼ਾਕ। ਸਾਨੂੰ ਤਾਂ ਕਿਉਂਕਿ ਪਹਿਲਾਂ ਹੀ ਪਤਾ ਸੀਗਾ ਕਿ ਇਹ ਸਰਗਰਮੀਆਂ ਕੋਈ ਨਹੀਂ ਹੈਗੀਆਂ ਅਤੇ ਇਹਦਾ ਕੋਈ ਫਾਇਦਾ ਨਹੀਂ ਹੈਗਾ। ਜਿਹੜੇ ਅਸੀਂ ਪਬਲਿਕ ਦੇ ਕੰਮ ਕਰਦੇ ਆ, ਪਬਲਿਕ ਜਿਹੜੀ ਸਾਡੇ ਕੋਲ ਆਉਂਦੀ ਆ, ਅਸੀਂ ਪਬਲਿਕ ਨਾਲ ਜੁੜੇ ਆ। ਦੇਖੋ, ਚੁਣੇ ਹੋਏ ਨੁਮਾਇੰਦੇ ਦੀ ਇੱਕ ਡਿਊਟੀ ਹੁੰਦੀ ਆ ਕਿ ਉਹਨੇ ਜਿੱਥੇ ਕਿਤੇ ਜਾ ਕੇ ਸਰਕਾਰੀ ਦਰਬਾਰੇ ਲੋੜ ਪਵੇ, ਉਹਨੇ ਕੁੰਡਾ ਖੜਕਾਉਣਾ ਅਤੇ ਉਹਨੇ ਆਪਣੇ ਹਲਕੇ ਦੀ ਗੱਲ ਕਰਨੀ ਆ, ਆਪਣੇ ਲੋਕਾਂ ਦੀਆਂ ਸਮੱਸਿਆਵਾਂ ਦੀ ਗੱਲ ਕਰਨੀ ਆ। ਕਿਤੇ ਅਫਸਰਸ਼ਾਹੀ ਨਹੀਂ ਸੁਣਦੀ, ਉਹਨੂੰ ਸੁਣਾਉਣ ਲਈ ਅੱਗੇ ਜਾਣਾ। ਅਗਰ ਤੁਸੀਂ ਲੋਕ ਨੁਮਾਇੰਦੇ ਹੀ ਬੰਦ ਕਰ ਦਿਓਗੇ, ਫਿਰ ਤਾਂ ਤੁਸੀਂ ਸੱਤਾ ਦੇ ਉਸ ਘੋੜੇ 'ਤੇ ਸਵਾਰ ਹੋ ਕੇ ਡਿਕਟੇਟਰਸ਼ਿਪ ਕਰਨਾ ਚਾਹੁੰਦੇ ਹੋ, ਔਰ ਤੁਸੀਂ ਜਿਹੜੀ ਲੋਕਤੰਤਰ ਆ ਤੁਸੀਂ ਉਹਦਾ ਗਲਾ ਘੁੱਟ ਰਹੇ ਹੋ। ਇਹ ਡੈਮੋਕ੍ਰੇਸੀ ਦੇ ਕਿਹੜੇ ਉਹਦੇ ਅਧਿਆਇ 'ਚ ਲਿਖਿਆ ਕਿ ਤੁਸੀਂ ਇਲੈਕਸ਼ਨ ਨਾ ਕਰਾ ਕੇ ਕੇਵਲ ਪਾਵਰਾਂ ਹੀ ਆਪਣੇ ਕੋਲ ਰੱਖਣੀਆਂ ਚਾਹੋ? ਇਹ ਤਾਂ ਹਮੇਸ਼ਾ ਹਮੇਸ਼ਾ ਦੇ ਲਈ ਮੈਂ ਸਮਝਦਾ ਕਿ ਸਮਾਜ ਵਾਸਤੇ, ਸਾਡੀ ਸੁਸਾਇਟੀ ਵਾਸਤੇ ਬਹੁਤ ਜ਼ਿਆਦਾ ਹਾਰਮਫੁੱਲ ਹੈ।
ਤਾਂ ਨਗਰ ਨਿਗਮ ਚੋਣਾਂ ਵੀ ਪੰਚਾਇਤੀ ਰਾਜ ਦੇ ਅਧੀਨ ਹੀ ਆਉਂਦੀ ਹੈ। ਇੱਕ ਪਾਸੇ ਤਾਂ ਪਿੰਡਾਂ ਦੀਆਂ ਸਰਪੰਚਾਂ ਦੀਆਂ ਚੋਣਾਂ ਛੇ ਮਹੀਨੇ ਪਹਿਲਾਂ ਕਰਵਾ ਕਰਵਾਉਣ ਦੀ ਘੋਸ਼ਣਾ ਕਰ ਦਿੱਤੀ ਜਾਂਦੀ ਹੈ, ਜਿਹੜੀ ਬਾਅਦ 'ਚ ਵਾਪਸ ਲੈਣੀ ਪੈ ਜਾਂਦੀ ਹੈ। ਇੱਕ ਪਾਸੇ ਨਗਰ ਨਿਗਮ ਚੋਣਾਂ ਜਿਹੜੀਆਂ ਡਿਊ ਹੋ ਚੁੱਕੀਆਂ ਵਾ, ਮਾਰਚ ਦੇ ਵਿੱਚ ਲੁਧਿਆਣਾ ਦੀ ਨਗਰ ਨਿਗਮ ਭੰਗ ਭੰਗ ਹੋ ਚੁੱਕੀ ਹੈ, ਕਰੀਬ ਕਰੀਬ ਇੱਕ ਸਾਲ ਦਾ ਸਮਾਂ ਹੋਣ ਵਾਲਾ, ਨੌ ਦਸ ਮਹੀਨੇ ਦਾ ਸਮਾਂ ਪੂਰਾ ਹੋ ਚੁੱਕਾ, ਤੇ ਇਹਦੀਆਂ ਨਗਰ ਨਿਗਮ ਦੀਆਂ ਚੋਣਾਂ ਕਰਵਾਉਣ ਦੀ ਹਾਲੇ ਤੱਕ ਤਰੀਕ ਨਹੀਂ ਐਲਾਨ ਹੋ ਰਹੀ।
ਦੇਖੋ, ਮਨਸ਼ਾ ਉੱਥੇ ਵੀ ਇਹੀ ਸੀ ਇੱਕ ਵਾਰੀ ਅਗਰ ਉਹ ਪੰਚਾਇਤਾਂ ਭੰਗ ਕਰ ਦਿੰਦੇ, ਉਹਨਾਂ ਨੇ ਜਲਦੀ ਚੋਣਾਂ ਨਹੀਂ ਸੀ ਕਰਾਉਣੀਆਂ। ਮਕਸਦ ਕੇਵਲ ਇਹੀ ਸੀ, ਜਿਹੜੇ ਪੰਚ ਸਰਪੰਚ ਸਾਹਿਬਾਨ ਉੱਥੇ ਚੁਣਿਆ ਹੋਏ, ਪੰਚਾਇਤਾਂ ਚੁਣੀਆਂ ਹੋਈਆਂ ਨੇ, ਜਿਹੜੀਆਂ ਇਹਨਾਂ ਦੇ ਟਿਊਨ 'ਤੇ ਨਹੀਂ ਨੱਚ ਰਹੀਆਂ, ਜਿਹੜੀ ਬੀਨ 'ਤੇ ਨਚਾਉਣਾ ਚਾਹੁੰਦੇ ਬੀਨ 'ਤੇ ਨਹੀਂ ਨੱਚ ਰਹੀਆਂ, ਉਹਨਾਂ ਨੂੰ ਇੱਕ ਵਾਰੀ ਇਹਨਾਂ ਨੇ ਭੰਗ ਕਰ ਦੇਣਾ ਸੀ। ਭੰਗ ਕਰਕੇ ਉਹ ਵੀ ਇਲੈਕਸ਼ਨ ਨਹੀਂ ਸੀ ਦੁਬਾਰਾ ਕਰਾਉਣੀ। ਜੋ ਸ਼ਹਿਰਾਂ 'ਚ ਹੋ ਰਿਹਾ, ਪਿੰਡਾਂ 'ਚ ਵੀ ਇਹੀ ਦੌਰ ਆਉਣਾ ਸੀ ਇਹਨਾਂ ਨੇ। ਇਹ ਤਾਂ ਮਾਣਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਸਾਡੇ ਸਾਰੀਆਂ ਪੰਚਾਇਤਾਂ ਧੰਨਵਾਦੀ ਆ, ਜਿਨ੍ਹਾਂ ਨੇ ਸਮੇਂ ਸਿਰ ਇਸ ਕਾਨੂੰਨ ਦੀ ਜਿਹੜੀ ਦੁਰਉਪਯੋਗ ਹੋ ਰਿਹਾ ਸੀ ਉਹਨੂੰ ਹੋਣ ਤੋਂ ਰੋਕਿਆ ਅਤੇ ਉਹਨਾਂ ਨੂੰ ਜਿਹੜਾ ਉਹਦਾ ਪੂਰਾ ਟੈਨਿਓਰ ਦਿੱਤਾ। ਅਸੀਂ ਅੱਜ ਵੀ ਸਾਨੂੰ ਲੱਗਦਾ ਕਿ ਉਹ ਅਗਰ ਪੰਚਾਇਤਾਂ ਦੀਆਂ ਵੀ ਟੈਨਿਓਰ ਪੂਰੇ ਹੋ ਗਏ, ਜਿੱਦਾਂ ਦੇ ਹਾਲਾਤ ਬਣੇ ਹੋਏ ਆ, ਮੈਨੂੰ ਨਹੀਂ ਲੱਗਦਾ ਕਿ ਇਲੈਕਸ਼ਨ ਕਰਵਾਉਣਗੇ।
ਕਾਰਨ ਕੀ ਲੱਗਦਾ ਤੁਹਾਨੂੰ ਕਿ ਇਲੈਕਸ਼ਨ ਤੋਂ ਸਰ ਸੱਤਾ ਧਿਰ ਜਿਹੜੀ ਆ ਇੰਨਾ ਡਿਲੇ ਕਿਉਂ ਕਰਦੀ ਹੋਈ ਨਜ਼ਰ ਆ ਰਹੀ ਹੈ? ਇੱਕ ਪਾਸੇ ਤਾਂ ਵੱਡੇ ਦਾਅਵੇ ਕੀਤੇ ਜਾ ਰਹੇ ਨੇ ਕਿ ਵੱਡੇ ਜਿਹੜੇ ਨੇ ਪ੍ਰੋਜੈਕਟ ਲੈ ਕੇ ਆ ਰਹੇ ਆ ਪੰਜਾਬ ਦੇ ਵਿੱਚ, ਸੱਤਰ ਸਾਲ ਦੇ ਵਿੱਚ ਜਿਹੜੇ ਕੰਮ ਨਹੀਂ ਹੋਏ ਸਤਾਰਾਂ ਮਹੀਨੇ ਦੀ ਸਰਕਾਰ ਨੇ, ਅਠਾਰਾਂ ਮਹੀਨੇ ਦੀ ਸਰਕਾਰ ਨੇ ਉਹ ਕੰਮ ਕਰਕੇ ਦਿਖਾਏ ਨੇ। ਭ੍ਰਸ਼ਟਾਚਾਰ ਦੇ ਉੱਤੇ ਵੱਡੀ ਨਕੇਲ ਪਾਈ ਆ, ਲੋਕਾਂ ਨੂੰ ਸੁਵਿਧਾਵਾਂ ਦਿੱਤੀਆਂ ਜਾ ਰਹੀਆਂ, ਫ੍ਰੀ ਬਿਜਲੀ ਦਿੱਤੀ ਜਾ ਰਹੀ ਆ, ਹੋਰ ਸੁਵਿਧਾਵਾਂ ਦਿੱਤੀਆਂ ਜਾ ਰਹੀਆਂ।
ਦੇਖੋ, ਇਹ ਨਾ ਮੈਂ ਮਤਲਬ ਇਸ ਗੱਲ ਨੂੰ ਮੈਂ ਬੜਾ ਦੁਖੀ ਮਨ ਨਾਲ ਕਹਿਣਾ ਚਾਹੁੰਦਾ ਕਿ ਸੱਤਾ 'ਚ ਆ ਕੇ ਅਸੀਂ ਇੰਨਾ ਕੁ ਝੂਠ ਬੋਲਦੇ ਹਾਂ, ਇੰਨੀਆਂ ਕੁ ਅਸੀਂ ਗਲਤ ਗੱਲਾਂ ਕਰਦੇ ਹਾਂ, ਜਿਹਦਾ ਕੋਈ ਸਿਰ ਪੈਰ ਵੀ ਨਹੀਂ ਹੁੰਦਾ। ਅਸੀਂ ਐਲਾਨ ਕਰਤਾ ਕਿ ਜਿਹੜੇ ਗਰੀਬ ਲੋਕਾਂ ਨੂੰ ਪੰਜਾਹ ਸੌ ਗਜ ਮਕਾਨ ਬਣਾਉਣ ਦੇ ਲਈ ਜੀ ਕਨੈਕਸ਼ਨ ਚਾਹੀਦੇ ਆ, ਉਹਨਾਂ ਨੂੰ ਕਨੈਕਸ਼ਨ ਦੇ ਤੇ ਜੀ ਬਗੈਰ ਐਨ ਓ ਸੀ ਤੋਂ, ਨੋਟੀਫਿਕੇਸ਼ਨ ਨਹੀਂ ਹੋਇਆ। ਅਸੀਂ ਐਲਾਨ ਕਰਤਾ ਕਿ ਅਸੀਂ ਡੋਰ ਸਟੈਪਸ ਦੇ ਉੱਤੇ ਤੁਹਾਨੂੰ ਰਾਸ਼ਨ ਦੇਵਾਂਗੇ, ਨੋਟੀਫਿਕੇਸ਼ਨ ਨਹੀਂ ਹੋਇਆ। ਅਸੀਂ ਅਨਾਊਂਸ ਕਰਤਾ ਕਿ ਪੰਜਾਬ 'ਚ ਇੰਨੇ ਅਰਬ ਦੀ ਨਵੀਂ ਇੰਡਸਟਰੀ ਆ ਰਹੀ ਆ, ਉਹ ਤਾਂ ਕੀ ਆਉਣੀ ਆ, ਪੁਰਾਣੀ ਇੰਡਸਟਰੀ ਨਹੀਂ ਚੱਲ ਪਾ ਰਹੀ। ਲਾਅ ਐਂਡ ਆਰਡਰ ਦੇ ਉੱਤੇ ਹਾਲਾਤ ਇਹ ਆ ਕਿ ਰੋਜ਼ ਕਿਤੇ ਨਾ ਕਿਤੇ ਕੋਈ ਨਾ ਕੋਈ ਘਟਨਾ ਵਾਪਰ ਰਹੀ ਆ। ਪੰਜਾਬ ਬੁਰੇ ਹਾਲਾਤਾਂ ਵੱਲ ਨੂੰ ਜਾ ਰਿਹਾ, ਇੰਡਸਟਰੀ ਡਰੀ ਹੋਈ ਹੈ, ਵਪਾਰ ਡਰਿਆ ਹੋਇਆ। ਫਿਰ ਉਹ ਜਦੋਂ ਅਸੀਂ ਲਗਾਤਾਰ ਇੱਕ ਝੂਠ ਬੋਲੀ ਜਾਂਦੇ ਹਾਂ, ਕੇਵਲ ਅਤੇ ਕੇਵਲ ਜਿੰਨਾ ਕੁ ਮੈਂ ਸਮਝਦਾ ਹੁਣ ਤੱਕ ਜਿਹੜਾ ਇੱਕ ਵਾਅਦਾ ਪੂਰਾ ਹੋਇਆ ਉਹ ਇਹ ਹੋਇਆ ਕਿ ਫ੍ਰੀ ਬਿਜਲੀ ਜ਼ਰੂਰ ਦੇ ਤੀ ਆ। ਉਹਦੇ ਨਾਲ ਵੀ ਅੱਜ ਦੀਆਂ ਜੋ ਰਿਪੋਰਟਾਂ ਆ ਰਹੀਆਂ, ਪਾਵਰਕਾਮ ਬਾਈ ਹਜ਼ਾਰ ਕਰੋੜ ਰੁਪਈਏ ਦੇ ਇਸ ਇਕੱਲਾ ਫ੍ਰੀ ਬਿਜਲੀ ਦੇ ਘਾਟੇ 'ਚ ਚੱਲ ਰਹੀ ਆ। ਹੁਣ ਇਸ ਤਰੀਕੇ ਨਾਲ ਜਗਲਰੀ ਕੀਤੀ ਗਈ ਆ ਬੁੱਕਸ ਦੀ, ਸ਼ੋਅ ਇਹ ਕੀਤਾ ਜਾ ਰਿਹਾ ਕਿ ਪਾਵਰਕਾਮ ਤਾਂ ਪ੍ਰੋਫਿਟ 'ਚ ਹੈ। ਮੇਰਾ ਸਵਾਲ ਹੈ, ਜੇ ਪਾਵਰਕਾਮ ਪ੍ਰੋਫਿਟ 'ਚ ਹੈ ਤਾਂ ਸਾਡੇ ਉੱਤੇ ਰੇਟ ਕਿਉਂ ਵਧਾ ਦਿੱਤੇ ਗਏ ਸਾਰੀ ਜਿਹੜੀ ਸਾਡੀ ਇੰਡਸਟਰੀ ਆ ਉਹਦੇ? ਅਗਰ ਘਰਾਂ ਨੂੰ ਬਿਜਲੀ ਫ੍ਰੀ ਦਿੱਤੀ ਹੈ ਤਾਂ ਸਾਡੇ ਤੋਂ ਰੇਟ ਵਧਾ ਕੇ ਦੇਤੀ। ਅਸੀਂ ਪਹਿਲਾਂ ਪੰਦਰਾਂ ਸੌ ਰੁਪਏ ਕਿਲੋਵਾਟ ਦਿੰਦੇ ਸੀ ਸਿਕਿਉਰਿਟੀ, ਜਿਹੜੀ ਐਡਵਾਂਸ ਸਿਕਿਉਰਿਟੀ ਜਮ੍ਹਾਂ ਕਰਾਉਂਦੇ ਹਾਂ, ਉਹ ਵਧਾ ਕੇ ਪੱਚੀ ਸੌ ਕਰਤੀ। ਫਿਰ ਉਹਨਾਂ ਸ਼ਰਤਾਂ ਜੋੜਤੀਆਂ ਕਿ ਇੰਨੇ ਕਿਲੋਵਾਟ ਤੁਹਾਡੀ ਕੰਜ਼ੰਪਸ਼ਨ ਵੱਧ ਗਿਆ, ਤੁਸੀਂ ਹੋਰ ਪੈਸੇ ਜਮ੍ਹਾਂ ਕਰਾਓ। ਤੁਸੀਂ ਤਾਂ ਪੈਸੇ ਉੱਧਰੋਂ ਲੈ ਲਏ। ਉਹ ਸਾਰੀਆਂ ਗੱਲਾਂ 'ਚ ਦੇਖੋ, ਅੰਦਰ ਬੈਠਿਆਂ ਨੂੰ ਇਹ ਗੱਲ ਜ਼ਰੂਰ ਪਤਾ ਆ ਕਿ ਦੇਰ ਸਵੇਰੇ ਗੱਲਾਂ ਪਬਲਿਕ 'ਚ ਆ ਜਾਂਦੀਆਂ ਆ ਔਰ ਇਹਨਾਂ ਚੋਣਾਂ ਦੇ ਵਿੱਚ ਵੋਟ ਪੈਣ ਦੀ ਸੰਭਾਵਨਾ ਨਜ਼ਰ ਨਹੀਂ ਆਉਂਦੀ। ਹਾਲਾਤ ਉੱਦਾਂ ਦੇ ਹੀ ਹੋਣੇ ਆ ਜਿਹੇ ਜਿਹਾ ਚਾਰ ਪੰਜ ਰਾਜਾਂ ਦੇ ਹੋਏ ਆ। ਉਸ ਕਰਕੇ ਇੱਕ ਵੱਡਾ ਕਾਰਨ ਹੈ ਇਹ ਕਿ ਇਲੈਕਸ਼ਨ ਨਹੀਂ ਕਰਵਾਉਣਾ ਚਾਹੁੰਦੇ। ਦੂਸਰਾ ਕਾਰਨ ਤੁਹਾਨੂੰ ਮੈਂ ਪਹਿਲਾਂ ਕਿਹਾ ਕਿ ਸੱਤਾ ਦਾ ਸੁੱਖ ਮਾਣਨ ਦੇ ਲਈ ਬੜਾ ਜ਼ਰੂਰੀ ਹੈ ਕਿ ਵਿਰੋਧ ਨਾ ਹੋਵੇ।
ਵਿਰੋਧੀ ਤਾਂ ਵੈਸੇ ਹੀ ਡਰੇ ਆ, ਜੇ ਕੋਈ ਬੋਲਿਆ ਉਹ 'ਤੇ ਪਰਚਾ, ਜੇ ਕੋਈ ਬੋਲਿਆ ਉਹਦੇ ਖਿਲਾਫ ਵਿਜੀਲੈਂਸ, ਜੇ ਕੋਈ ਬੋਲਿਆ ਉਹਦੇ ਜਿੱਦਾਂ ਕੇਂਦਰ ਵਾਲੇ ਆਪਣੇ ਭੇਜੀ ਜਾਂਦੇ ਆ ਕੁਛ ਨਾ ਕੁਛ, ਇਹ ਆਪਣਾ ਕਰੀ ਜਾਂਦੇ ਆ। ਇਸ ਕਰਕੇ ਇੱਕ ਤਾਂ ਉਹ ਡਰਾ ਲਏ, ਦੂਸਰਾ ਉਹਨਾਂ ਨੂੰ ਲੱਗਦਾ ਕਿ ਜੇ ਅਗਰ ਕੋਈ ਨੁਮਾਇੰਦਾ ਵਿਰੋਧੀ ਪਾਰਟੀ ਦੇ ਜਿੱਤ ਕੇ ਆਊਗਾ, ਉਹ ਸਾਡੇ ਨਾਲ ਗਲ ਪਊਗਾ, ਕੋਈ ਮੰਗ ਕਰੂਗਾ। ਹੈ ਹੀ ਨਹੀਂ ਨੁਮਾਇੰਦਾ, ਕੋਈ ਲੋੜ ਹੀ ਨਹੀਂ। ਆਪਾਂ ਆਪਣੀ ਮਰਜ਼ੀ ਨਾਲ ਜਿੱਦਾਂ ਦਾ ਮਰਜ਼ੀ ਸ਼ਾਸਨ ਦਿਓ ਜਾਂ ਕੁਸ਼ਾਸਨ ਦਿਓ, ਅਸੀਂ ਉਹ ਦੇ ਰਹੇ ਹਾਂ। ਇਸ ਕਰਕੇ ਉਹਨਾਂ ਨੂੰ ਅੱਜ ਦੇ ਹਾਲਾਤ ਦੇ ਵਿੱਚ ਇਹ ਚੀਜ਼ ਬੜੀ ਸੂਟ ਕਰ ਰਹੀ ਆ ਕਿ ਇਲੈਕਸ਼ਨਾਂ ਨਾ ਕਰਵਾਈਆਂ ਜਾਣ।
ਕਦ ਤੱਕ ਨਹੀਂ ਕਰਵਾਇਆ ਜਾਊਗੀਆਂ ਇਲੈਕਸ਼ਨ? ਤਾਂ ਕਰਵਾਉਣੀਆਂ ਹੀ ਪਊਗੀਆਂ, ਹੱਦ ਕਦੀ ਨਾ ਕਦੀ ਤਾਂ ਇਲੈਕਸ਼ਨ ਹੋਣਗੀਆਂ।
ਜਦੋਂ ਰਾਜਨੀਤੀ ਦੇ ਵਿੱਚ ਇਹੋ ਜਿਹਾ ਮੈਂ ਕਹਿੰਦਾ ਗੰਧਲਾਪਨ ਆ ਜਾਵੇ ਨਾ, ਤਾਂ ਫਿਰ ਇੱਕੋ ਇੱਕ ਟੇਕ, ਇੱਕੋ ਇੱਕ ਆਸ ਹੁੰਦੀ ਆ ਸਾਡੀਆਂ ਮਾਣਯੋਗ ਅਦਾਲਤਾਂ। ਅਤੇ ਮੈਨੂੰ ਇਹ ਲੱਗਦਾ ਕਿ ਮਾਣਯੋਗ ਹਾਈ ਕੋਰਟ ਜਾਂ ਮਾਨ ਕੋਰਟ ਮਾਣਯੋਗ ਸੁਪਰੀਮ ਕੋਰਟ ਦੇ ਹੁਕਮਾਂ ਨਾਲ ਹੀ ਇਹ ਇਲੈਕਸ਼ਨਾਂ ਹੋਣਗੀਆਂ। ਉਹ ਜਦੋਂ ਉਹ ਉੱਥੋਂ ਬਾਂਹ ਮਰੋੜ ਦੇਣਗੇ ਜਾਂ ਚੋਣ ਕਮਿਸ਼ਨ ਜਾਗੇ, ਚੋਣ ਕਮਿਸ਼ਨ ਆਪਣੀ ਡਿਊਟੀ ਨਿਭਾਵੇ, ਨਹੀਂ ਹਾਲੇ ਸੰਭਾਵਨਾ ਨਜ਼ਰ ਨਹੀਂ ਆ ਰਹੀ ਇਲੈਕਸ਼ਨ ਹੋਣ ਦੀ।
ਜੀ ਬਿਲਕੁਲ, ਇਹ ਸੀਗੇ ਜਗਬੀਰ ਸਿੰਘ ਸੋਖੀ, ਜਿਹੜੇ ਕਹਿੰਦੇ ਨਜ਼ਰ ਆਏ ਨੇ ਕਿ ਪੰਜਾਬ ਦੇ ਵਿੱਚ ਸੱਤਾ ਧਿਰ ਇਲੈਕਸ਼ਨ ਕਰਵਾਉਣ ਤੋਂ ਭੱਜਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਜਿੱਥੇ ਚਾਰ ਰਾਜਾਂ ਦੇ ਨਤੀਜੇ ਡਰਾਉਂਦੇ ਹੋਏ ਨਜ਼ਰ ਆਉਂਦੇ ਨੇ, ਉੱਥੇ ਸੱਤਾ ਸੁੱਖ ਭੋਗਣ ਨੂੰ ਲੈ ਕੇ ਵੀ ਵੱਡੇ ਜਿਹੜੇ ਨੇ ਇਹ ਕਾਰਗੁਜ਼ਾਰੀਆਂ ਸੱਤਾ ਧਿਰ ਪਾਰਟੀ ਵੱਲੋਂ ਕੀਤੀਆਂ ਜਾ ਰਹੀਆਂ, ਜਿਸ ਕਰਕੇ ਨਗਰ ਨਿਗਮ ਚੋਣਾਂ ਜਿਹੜੀਆਂ ਵਾ ਹੁਣ ਹੋਰ ਲੇਟ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ। ਕਦੋਂ ਹੋਣਗੀਆਂ, ਇਸ ਦੇ ਬਾਰੇ ਹਜੇ ਕੋਈ ਵੀ ਕਿਆਸ ਰਾਈਆਂ ਨਹੀਂ ਲਗਾਈਆਂ ਜਾ ਰਹੀਆਂ। ਤੇ ਜਗਬੀਰ ਸਿੰਘ ਸੋਖੀ ਦਾ ਕਹਿਣਾ ਕਿ ਲੱਗਦਾ ਹੈ ਕਿ ਕੋਰਟ ਦੇ ਹੁਕਮਾਂ ਤੇ ਹੀ ਹੁਣ ਪੰਜਾਬ ਦੇ ਵਿੱਚ ਅਗਲੀ ਵਾਰ ਇਲੈਕਸ਼ਨ ਹੋਣਗੇ। ਕੈਮਰਾ ਪਰਸਨ ਗੋਲਡੀ ਦੇ ਨਾਲ ਵਿਵੇਕ ਟਾਲ, charcha tv, Ludhiana.